ਇੱਕ ਤੀਜਾ ਮਸਲਾ ਬੜਾ ਅਹਿਮ ਹੈ, ਜਦੋਂ ਸਰਕਾਰ ਤੇ ਅਫਸਰਸ਼ਾਹੀ ਵਿਚਾਲੇ ਜਿਹੜਾ ਅਹੁਦੇਦਾਰਾਂ ਦੇ ਵਿਚਾਲੇ ਕੋਈ ਨਾ ਕੋਈ ਪੇਚ ਫਸਦਾ, ਉਹਦਾ ਨੁਕਸਾਨ ਜ਼ਿਆਦਾ ਵੇਖਿਆ ਗਿਆ ਕਿ ਅਫਸਰਾਂ ਨੂੰ ਹੋ ਜਾਂਦਾ। ਹੁਣ ਇਹ ਵੀ ਪਤਾ ਲੱਗਿਆ ਹੈ ਕਿ ਦਰਜਨ ਦੇ ਕਰੀਬ ਜਿਹੜੇ ਅਫਸਰ ਨੇ, ਉਹ ਕਿਹੜੇ ਅਫਸਰ ਨੇ ਜਿਨ੍ਹਾਂ ਦੇ ਕੈਰੀਅਰ ਤੇ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ? ਕੋਸ਼ਿਸ਼ ਹੀ ਨਹੀਂ, ਕਿਤੇ ਨਾ ਕਿਤੇ ਕਹਿੰਦੇ ਕਾਮਯਾਬ ਵੀ ਹੋ ਗਈ ਹੈ ਲੀਡਰਸ਼ਿਪ।
ਨਹੀਂ, ਦੇਖੋ, ਬਹੁਤ ਸਾਰੇ ਅਫਸਰ ਜੋ ਸਾਡੇ ਧਿਆਨ ਦੇ ਵਿੱਚ ਆਏ ਨੇ ਕਿ ਦਰਜਨ ਦੇ ਕਰੀਬ ਅਫਸਰ ਨੇ ਜਿਹੜੇ ਸੈਕਟਰੀ ਰੈਂਕ ਦੇ ਅਫਸਰ ਹੈਗੇ ਨੇ, ਜਿਨ੍ਹਾਂ ਦੀ ACR ਖਰਾਬ ਹੋ ਚੁੱਕੀ। ACR ਖਰਾਬ ਦੇ ਵਿੱਚ ਨਾਲ ਐਡਵਰਸ ਰਿਮਾਰਕ ਵੀ ਲਿਖਦੇ ਨੇ। ਉਹ ਕੁਝ ਤੇ ਮੰਤਰੀਆਂ ਨੇ ਹਿੱਕ ਤੇ ਥਾਪੀ ਮਾਰ ਕੇ ਕਈ ਅਫਸਰਾਂ ਨੂੰ ਕਹਿ ਦਿੱਤਾ ਹੈਗਾ ਕਿ ਜੇ ਤੇਰੇ 'ਚ ਹਿੰਮਤ ਹੈ ਤੇ ਤੂੰ ਆਪਣੀ ACR ਠੀਕ ਕਰਵਾ ਕੇ ਦਿਖਾ ਦੇ। ਇੱਕ ਸੈਕਟਰੀ ਰੈਂਕ ਦੇ ਅਫਸਰ ਦੀ ਜੇ ACR adverse ਹੋ ਜੇ, ਖਰਾਬ ਹੋ ਜੇ, ਤੇ ਸਿਰਫ ਇੱਕ ਹੀ ਜਿਹੜਾ ਬੰਦਾ ਉਹ ਸਹੀ ਕਰ ਸਕਦਾ, ਉਹ ਸਿਰਫ ਤੇ ਸਿਰਫ ਇੱਕ ਹੈ, ਉਹ ਮੁੱਖ ਮੰਤਰੀ bhagwant mann। ਉਸ ਤੋਂ ਥੱਲੇ ਕਿਸੇ ਸੈਕਟਰੀ ਰੈਂਕ ਦੀ ਜੇ ਕੋਈ ਉਹਦੇ ਸੰਬੰਧਿਤ ਮਹਿਕਮੇ ਦਾ ਮੰਤਰੀ ਉਹਦੀ ACR ਖਰਾਬ ਕਰ ਦੇ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ, ਜਿਨ੍ਹਾਂ ਦੀ ਪਿਛਲੀਆਂ ACR excellent ਹੋਈਆਂ ਹੋਣ। ਤੇ ਹੁਣ ਮੰਤਰੀ ਥਾਪੀਆਂ ਮਾਰ ਕੇ ਕਹਿ ਰਹੇ ਨੇ ਜੇ ਤੇਰੇ 'ਚ ਹਿੰਮਤ ਆ ਗਈ ਤੇ ਆਪਣੀ ACR ਸਹੀ ਕਰਵਾ ਕੇ ਮੈਨੂੰ ਦਿਖਾ ਦੇ। ਇਹ ਕਿੱਡਾ ਵੱਡਾ ਇੱਕ ਚੈਲੰਜ ਆ ਔਰ ਕਿੱਡਾ ਵੱਡਾ ਪਤਾ ਨਹੀਂ ਕੌਣ ਕਿੰਨਾ ਹੰਕਾਰੀ ਆ ਕਿ ਇਸ ਪੱਧਰ ਤੇ ਜਾ ਕੇ ACR ਖਰਾਬ ਕੀਤੀਆਂ ਜਾ ਰਹੀਆਂ ਹੈਗੀਆਂ ਨੇ। ਜਾਂ ਤਾਂ ਉਹਨਾਂ ਦੇ ਮੁਤਾਬਕ ਕੰਮ ਨਹੀਂ ਹੋ ਰਹੇ ਜਾਂ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਜਾ ਰਿਹਾ, ਕਿਉਂਕਿ ਇੱਕ ਸੰਬੰਧਿਤ ਮਹਿਕਮੇ ਦੇ ਅਫਸਰ ਦੀ ਜਿਹੜੀ ACR ਹੁੰਦੀ ਹੈ, ਜਿਹਨੂੰ ਆਪਾਂ ਐਨੂਅਲ ਕੌਨਫੀਡੈਂਸ਼ੀਅਲ ਰਿਪੋਰਟ ਕਹਿੰਦੇ ਆ, ਉਹ ਹਰ ਸਾਲ ਉਹ ਸੰਬੰਧਿਤ ਮਹਿਕਮੇ ਦੇ ਮੰਤਰੀ ਕਰਦਾ ਹੈਗਾ ਨਾ। ਹੁਣ ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ ਪੰਜਾਬ ਦੇ ਅਫਸਰਾਂ ਦੇ ਨਾਲ ਇਹ ਕੁਝ ਹੋ ਰਿਹਾ। ਬਹੁਤ ਸਾਰੇ ਅਫਸਰ ਤੇ ਸੈਂਟਰ ਡੈਪੂਟੇਸ਼ਨ ਤੇ ਚੱਲ ਗਏ ਨੇ, ਕਈਆਂ ਨੇ ਤਿਆਰੀ ਕੀਤੀ ਹੋਈ ਹੈ। ਇਹ ਜਿਹੜਾ ਪੁਲਿਸ ਔਰ ਸਿਵਲ ਪ੍ਰਸ਼ਾਸਨ ਤੇ ਜਿਹੜਾ ਖੌਫ ਆ, ਉਹ ਬਹੁਤ ਵੱਡਾ ਸਰਕਾਰ ਦਾ ਖੌਫ ਆ। ਉਹਨਾਂ ਨੇ, ਪੰਜਾਬ ਦੇ ਅਫਸਰਾਂ ਨੇ ਪਹਿਲਾਂ ਜਿਹੜਾ ਖੌਫ ਪਹਿਲਾਂ ਕਦੀ ਦੇਖਿਆ ਨਹੀਂ ਸੀ ਖੌਫ, ਪਹਿਲਾਂ ਨਜ਼ਾਰੇ ਦੇ ਵਿੱਚ ਹੀ, ਪਹਿਲਾਂ ਤੇ ਇਸ ਟਾਈਮ 4 ਵਜੇ ਬਾਅਦ ਸਾਰੇ ਗੋਲਫ ਖੇਡਣ ਚਲੇ ਜਾਂਦੇ ਹੈਗੇ ਸੀ। ਹੁਣ ਇਹ ਸਰਕਾਰ ਸਸਪੈਂਡ ਕਰਨ ਵੇਲੇ ਤੇ ਦੇਖਦੀ ਨਹੀਂ ਹੈਗੀ, ਬੰਦਾ ਫੜਨ ਵੇਲੇ ਵੀ ਦੇਖਦੀ ਹੈਗੀ। ਪਹਿਲੀ ਦਫਾ ਹੋਇਆ ਕਿ ਇੱਕ ਮੁਲਾਜ਼ਮ ਹੀ ਫੜ ਲਿਆ ਗਿਆ ਕਿ ਉਹ ਗੈਰ ਹਾਜ਼ਰ ਸੀ। ਤੇ ਜਿਹੜੇ ਕਈ ਮਹਿਕਮਿਆਂ ਦੇ ਵਿੱਚ ਜਿਹੜੇ ਇਦਾਂ ਦੇ ਅਫਸਰ ਨੇ ਜਿਨ੍ਹਾਂ ਨੇ ਕੈਨੇਡਾ ਦੀ PR ਲਈ ਰਹਿ ਕੇ ਰੱਖੀ ਹੈਗੀ ਆ, ਉਹਨਾਂ ਨੂੰ ਤੇ ਹਜੇ ਤੱਕ ਫੜਿਆ ਨਹੀਂ ਹੈਗਾ। ਘੱਟੋ ਘੱਟ 5-7 ਹਜ਼ਾਰ ਮੁਲਾਜ਼ਮ ਨੇ ਤੇ ਉਹਦੇ ਚ IAS ਅਫਸਰ ਵੀ ਆ, PCS ਅਫਸਰ ਵੀ ਆ, ਪੁਲਿਸ ਵਾਲੇ ਵੀ ਆ, ਜਿਨ੍ਹਾਂ ਕੋਲ ਕੈਨੇਡਾ ਦੀ PR ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਇੱਕ ਸਿਰਫ ਬਦਲਾ, ਸਿਆਸੀ ਬਦਲਾ ਲੈਣ ਵਾਸਤੇ ਇੱਕ ਕਾਉਂਸਲਰ ਦੀ ਜਠਾਣੀ ਤੇ ਮੁਕੱਦਮਾ ਦਰਜ ਕਰ, ਅਰੈਸਟ ਵੀ ਕਰ ਲਿਆ, 2 ਦਿਨ ਦਾ ਪੁਲਿਸ ਨੇ ਰਿਮਾਂਡ ਵੀ ਲੈ ਲਿਆ। ਹੁਣ ਸਭ ਤੋਂ ਵੱਡੇ ਜਿਹੜੇ ACR ਖਰਾਬ ਕੀਤੀ ਹੈਗੀ ਆ, ਉਹ ਹੁਣ ਕਿਵੇਂ ਸਹੀ ਹੋਏਗੀ?
ਖੌਫ ਪਾਇਆ ਜਾ ਰਿਹਾ ਹੈਗਾ, ਐਡਾ ਵੱਡਾ ਦਹਿਸ਼ਤ ਦਾ ਮਾਹੌਲ।
ਤੇ ਅਫਸਰਾਂ ਨਾਲ ਗਰਾਰੀ ਫਸਣ ਦੇ ਮੇਨਲੀ ਕਾਰਨ ਕੀ ਰਹਿੰਦੇ?
ਨਹੀਂ ਕੰਮ ਕਰਦੇ ਹੋਣਗੇ ਕਹਿਣ ਵਾਲੇ, ਜੈਨੂਅਨ ਤੇ ਹਰ ਕੋਈ ਕਰਦਾ। ਉਹ ਜਿਹੜੇ ਅਫਸਰ ਕੀ ਉਹ ਦਿੱਲੀ ਵਾਲਿਆਂ ਦੇ ਕਹਿਣ ਤੇ ਨਹੀਂ ਕੰਮ ਕਰਦੇ ਸੀ ਜਾਂ ਪੰਜਾਬ ਵਾਲਿਆਂ ਦੇ ਕਹਿਣ ਤੇ ਕਰਨੇ ਕੰਮ ਕਰਦੇ ਨੇ? ਪਰ ਦੇਖੋ, ਉਹ ਜਿਹੜਾ ਖੌਫ ਨਾ ਤੇ ਇਹਨਾਂ ਅਫਸਰਾਂ ਨੇ ਪ੍ਰਕਾਸ਼ ਸਿੰਘ ਬਾਦਲ ਦਾ ਖੌਫ ਸੀ, ਨਾ ਕੈਪਟਨ ਅਮਰਿੰਦਰ ਸਿੰਘ ਦਾ, ਨਾ ਉਹ ਐਡੀ ਛੇਤੀ ਸਸਪੈਂਡ ਨਹੀਂ ਕਰਦੇ। ਉਹ ਕੋਈ ਮੇਜਰ ਕੋਈ ਹੁੰਦੀ ਸੀ ਨਾ ਗਲਤੀ, ਬਹੁਤ ਮੇਜਰ, ਜਿਹਨੂੰ ਰੇਅਰੈਸਟ ਦਾ ਰੇਅਰ ਕਿਹਾ ਜਾਂਦਾ ਹੈਗਾ, ਉਸ ਲੈਵਲ ਤੇ ਜਾ ਕੇ ਕਿਸੇ ਨੂੰ ਕਰਦੇ ਸੀ ਸਸਪੈਂਡ। ਹੁਣ ਤੇ ਇਹ ਕਿ ਸਾਡੇ ਖਿਲਾਫ ਸਾਡੇ ਹਿਸਾਬ ਨਾਲ ਕਾਰਵਾਈ ਨਹੀਂ ਕੀਤੀ, ਸਸਪੈਂਡ, ਫਿਰ ਅਫਸਰਾਂ ਨੂੰ ਬਹਾਲ ਵੀ ਕਰ ਦਿੰਦੇ ਨੇ, ਫਿਰ ਕੁਰਸੀਆਂ ਵੀ ਦੇ ਦਿੰਦੇ ਹੈਗੇ ਨੇ। ਮਤਲਬ ਇਹ ਸੌਦੇਬਾਜ਼ੀ ਹੋ ਰਹੀ ਹੈ, ਡਰਾਵਾ ਦਿੱਤਾ ਜਾ ਰਿਹਾ ਹੈਗਾ। ਹੁਣ ਜਿਹੜੇ ਅਫਸਰਾਂ ਦੀ ACR ਖਰਾਬ ਹੋ ਗਈ, ਔਰ ਪੰਜਾਬ ਦੇ ਵਿੱਚ ਕਈ ਅਫਸਰ ਨੇ ਜਿਨ੍ਹਾਂ ਨੂੰ 9-9, 10-10, 11-11 ਮਹੀਨੇ ਹੋ ਗਏ ਨੇ, ਉਹਨਾਂ ਨੂੰ ਮਹਿਕਮੇ ਨਹੀਂ ਦਿੱਤੇ ਹੈਗੇ। ਕਈ ਇਦਾਂ ਹੀ ਰਿਟਾਇਰ ਹੋ ਗਏ, ਕਈਆਂ ਨੇ ਰਿਟਾਇਰ ਹੋ ਜਾਣਾ। ਜਿਵੇਂ ਪਹਿਲਾਂ ਅਫਸਰਾਂ ਦੀਆਂ ਚੰਬਦੀਆਂ ਹੁਣ ਵੀ ਚੱਲਦੀਆਂ, ਡਿਸਟ੍ਰਿਕਟ ਲੈਵਲ ਤੇ ਉਹਨਾਂ ਦੀਆਂ ਚੰਬਦੀਆਂ ਚੱਲਦੀਆਂ ਨੇ, ਹੈੱਡਕੁਆਟਰ ਤੇ ਉਹਨਾਂ ਦੇ ਚੰਬਦੀਆਂ ਚੱਲਦੀਆਂ ਨੇ, ਜਿਹੜੇ ਉਹਨਾਂ ਦੇ ਮਾਤਹਿਤ ਚੱਲ ਰਹੇ ਨੇ ਕਿ ਦੱਸੋ ਜੀ ਕੀ ਕਰਨਾ ਹੈਗਾ, ਕਿਹੜੇ ਟੈਂਡਰ ਪਾਸ ਕਰਨੇ ਹੈਗੇ ਨੇ, ਕੀ ਕੁਝ ਕਰਨਾ ਹੈਗਾ। ਕਈ ਅਫਸਰ ਨੇ ਜਿਨ੍ਹਾਂ ਕੋਲ ਚਾਰ ਚਾਰ ਮਹੱਤਵਪੂਰਨ ਮਹਿਕਮੇ ਨੇ ਤੇ ਕਈ ਇਹੋ ਜਿਹੇ ਅਫਸਰ ਨੇ ਜਿਨ੍ਹਾਂ ਕੋਲ ਇੱਕ ਵੀ ਨਹੀਂ ਹੈਗਾ, ਉਹ ਘਰ 'ਚ ਬੈਠੇ ਹੈਗੇ ਨੇ। ਹੁਣ ਇਹ ਜਿਹੜੇ ਹਾਲਾਤ ਬਣੇ ਨੇ, ਉਹਦੇ ਨਾਲ ਬਿਊਰੋਕ੍ਰੇਸੀ ਤੇ ਕਿੰਨਾ ਅਸਰ ਪੈ ਰਿਹਾ ਹੈਗਾ। ਔਰ ਕਈਆਂ ਨੂੰ ਤੇ ਉਹ ਵੀ ਹੋ ਗਏ ਨੇ, ਸ਼ੋ ਕਾਜ਼ ਨੋਟਿਸ ਵੀ ਜਾਰੀ ਹੋ ਗਏ ਨੇ। ਕਈਆਂ ਦੀ ACR ਖਰਾਬ ਹੋ ਗਈ, ਕਈਆਂ ਦੇ ਸ਼ੋ ਕਾਜ਼ ਨੋਟਿਸ ਵੀ ਜਾਰੀ ਹੋ ਗਏ ਨੇ ਵੱਡੇ ਅਫਸਰਾਂ ਵੱਲੋਂ ਜਾਂ ਸਰਕਾਰਾਂ ਵੱਲੋਂ। ਅਜਿਹੀ ਸਥਿਤੀ ਦੇ ਵਿੱਚ ਪਹਿਲਾਂ ਪੰਜਾਬ ਦੇ ਅਫਸਰ ਸੀ, ਜਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਬੀਜੇਪੀ ਦੀ ਸਰਕਾਰ ਸੀ, ਸਾਂਝੀ ਸਰਕਾਰ ਸੀ, ਜਿਹੜੇ ਅਕਾਲੀ ਦਲ ਪੱਖੀ ਅਫਸਰ ਹੁੰਦੇ ਸੀ ਉਹ ਵੀ ਰਿਟਾਇਰਮੈਂਟ ਤੋਂ ਬਾਅਦ ਲੱਗਦੇ ਸੀ, ਜਿਹੜੇ ਬੀਜੇਪੀ ਪੱਖੀ ਹੁੰਦੇ ਸੀ ਉਹ ਵੀ ਰਿਟਾਇਰਮੈਂਟ ਤੋਂ ਬਾਅਦ ਲੱਗਦੇ। ਮੋਟੇ-ਮੋਟੇ ਰੂਪ ਦੇ ਵਿੱਚ ਜੇਕਰ 2007 ਤੋਂ ਲੈ ਕੇ 17 ਤੱਕ ਗੱਲ ਕਰਨੀ ਹੋਵੇ, 25-30 ਅਫਸਰ ਰਿਟਾਇਰਮੈਂਟ ਤੋਂ ਬਾਅਦ ਜਿਹੜੇ ਨੇ ਉਹ ਲੱਗੇ ਸੀ ਰਿਟਾਇਰਮੈਂਟ ਤੋਂ ਬਾਅਦ। ਫਿਰ 16-17 ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵਿੱਚ ਰਿਟਾਇਰਮੈਂਟ ਤੋਂ ਬਾਅਦ ਅਫਸਰ ਲੱਗੇ ਹੈਗੇ ਨੇ। ਹੁਣ ਲੱਗੇ ਨੇ ਘੱਟ, 6-7 ਲੱਗੇ ਹੋਣਗੇ, ਪਰ ਬਾਕੀ ਦਿੱਲੀੋਂ ਆ ਗਏ। ਲੱਗੇ ਓਨੇ ਕੁ ਆ, ਪਰ ਬਾਕੀ ਦਿੱਲੀੋਂ ਲਿਆ ਕੇ ਲਾ ਦਿੱਤੇ ਹੈਗੇ ਨੇ। ਪਰ ਜਿਹੜਾ ਪੰਜਾਬ ਦੇ ਅਫਸਰਾਂ ਤੇ ਖੌਫ ਆ, ਉਹ ਬਹੁਤ ਵੱਡਾ ਖੌਫ ਆ। ਉਹ ਖੌਫ ਕਿਉਂ ਆ? ਇਹੋ ਜਿਹਾ ਜਿਹੜਾ ਖੌਫ ਨਾ ਪਹਿਲਾਂ ਉਹ ਜਦੋਂ ਹਰਿਆਣਾ ਦੇ ਵਿੱਚ ਓਮ ਪ੍ਰਕਾਸ਼ ਚੌਟਾਲਾ ਦੀ ਸਰਕਾਰ ਸੀ ਉਦੋਂ ਦੇਖਿਆ ਜਾਂਦਾ ਸੀ, ਜਾਂ ਸਾਊਥ ਦੇ ਵਿੱਚ ਦੇਖਿਆ ਜਾਂਦਾ ਸੀ, ਜਾਂ ਯੂਪੀ ਬਿਹਾਰ ਦੇ ਵਿੱਚ ਦੇਖਿਆ ਜਾਂਦਾ ਸੀ। ਪੰਜਾਬ ਦੇ ਵਿੱਚ ਅਜਿਹਾ ਖੌਫ ਨਹੀਂ ਸੀ ਪਹਿਲਾਂ। ਇਥੋਂ ਦੇ ਅਫਸਰ ਉਹ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਬਰਾਬਰ ਹੀ ਸਮਝਦੇ ਹੈਗੇ ਸੀ। ਪਰ ਹੁਣ ਜਿਹੜੇ ਤੇ ਸਰਕਾਰ ਦੇ ਮੁਤਾਬਕ ਜਾਂ ਜਿਹੜੇ ਸਿਆਸੀ ਲੀਡਰ ਨੇ ਜਿਨ੍ਹਾਂ ਦਾ ਸੱਤਾ ਤੇ ਕੰਟਰੋਲ ਆ, ਜੇ ਉਹਨਾਂ ਦੇ ਹਿਸਾਬ ਦੇ ਨਾਲ ਕੰਮ ਨਹੀਂ ਹੋ ਰਹੇ, ਉਹ ਖੁੱਡੇ ਲਾਈਨ ਵੀ ਲੱਗ ਰਹੇ ਨੇ, ਉਹਨਾਂ ਨੂੰ ਮਹਿਕਮੇ ਵੀ ਨਹੀਂ ਦਿੱਤੇ ਜਾ ਰਹੇ ਹੈਗੇ, ਉਹਨਾਂ ਦੀ ACR ਵੀ ਖਰਾਬ ਕੀਤੀ ਜਾ ਰਹੀ ਹੈ। ਤੇ ਜਿਹੜੇ ਉਹਨਾਂ ਦੇ ਹਿਸਾਬ ਦੇ ਨਾਲ ਚੱਲਦੇ ਨੇ, ਉਹ ਉਹਨਾਂ ਕੋਲ ਤਿੰਨ ਤਿੰਨ ਚਾਰ ਚਾਰ ਮਹੱਤਵਪੂਰਨ ਮਹਿਕਮੇ ਨੇ। ਤੇ ਕਈਆਂ ਤੋਂ ਕੀ ਕਹਿੰਦੇ ਹੁੰਦੇ ਕਿ ਸਿਰ ਵੀ ਕੜਾਹੀ 'ਚ ਤੇ ਲੱਤਾਂ ਵੀ ਕੜਾਹੀ 'ਚ, ਜਾਂ ਦਹੇ ਉਂਗਲਾਂ ਘਿਓ 'ਚ, ਹਾਂ, ਕਈ ਉਹਨਾਂ ਦੇ ਆ ਤੇ ਕਈ ਤਾਂ ਹੁਣ ਸਰੋਂ ਦੇ ਤੇਲ ਨੂੰ ਵੀ ਤਰਸੇ ਪਏ ਹੈਗੇ ਨੇ।
ਪੰਜੇ ਉਂਗਲਾਂ ਜਾਂ ਦਸੇ ਉਂਗਲਾਂ ਘਿਓ 'ਚ।
ਪਰ ਸਰਕਾਰਾਂ ਨੂੰ ਅਜਿਹਾ ਸੋਚਣਾ ਚਾਹੀਦਾ, ਹਾਂ ਕੋਈ ਬੇਈਮਾਨ ਆ, ਕੋਈ ਕਰਪਟ ਆ, ਕਾਰਵਾਈ ਕਰੋ, ਪਰ ਜੇ ਤੁਸੀਂ ਡਰਾਵਾ ਖੌਫ ACR ਖਰਾਬ ਕਰ ਰਹੇ ਹੋ, ਉਹ ਮੈਨੂੰ ਲੱਗਦਾ ਕਿ ਸਹੀ ਨਹੀਂ ਹੈਗੀ। ਕਈਆਂ ਨੂੰ ਤੇ ਇਹ ਕਹਿ ਰਿਹਾ ਕਿ ਜਾ ਕੇ ਵੱਡੇ ਸਾਹਿਬ ਨੂੰ ਮਿਲ ਲਓ, ਸਰ ਜੀ ਨੂੰ ਮਿਲ ਲਓ। ਹੁਣ ਕਈ ਕਹਿੰਦੇ ਕਿ ਸਰ ਜੀ ਨੂੰ ਕਿਉਂ ਮਿਲਿਆ ਜਾਵੇ, ਸਾਡਾ ਕਸੂਰ ਕੀ ਆ? ਉਹ ਆ, ਪਰ ਸਰ ਜੀ ਨੂੰ ਮਿਲਣਾ ਪਏਗਾ, ਨਹੀਂ ਤਾਂ ਫਿਰ ACR ਖਰਾਬ ਹੋਏਗੀ। ਹੁਣ ਬਹੁਤ ਸਾਰੇ ਅਫਸਰ ਨੇ ਜਿਹੜੇ ਵੀ ਨਾ ਰੋ ਸਕਦੇ ਨੇ ਤੇ ਨਾ ਦੱਸ ਸਕਦੇ ਨੇ। ਹੁਣ ਉਹਦੇ ਨਾਲ ਪ੍ਰਬੰਧਕੀ ਢਾਂਚੇ ਤੇ ਕਿੰਨਾ ਅਸਰ ਪੈਂਦਾ ਹੈਗਾ ਵਾ, ਇਹ ਅਗਲੇ 5-7 ਮਹੀਨਿਆਂ 'ਚ ਸਪਸ਼ਟ ਹੋ ਜਾਊਗਾ ਵੀ ਇਹ ਹੇਠ ਲੈਵਲ ਤੇ ਜਿਹੜੀ ਮੁਲਾਜ਼ਮ ਤਬਕਾ ਜਾਂ ਬਿਊਰੋਕ੍ਰੇਸੀ ਆ, ਉਹ ਸਰਕਾਰ ਨੂੰ ਹੋਰ ਕਿੰਨਾ ਸਹਿਯੋਗ ਦਿੰਦੀ ਹੈਗੀ। ਜੇ ਸਰਕਾਰ ਦੇ ਅੱਗੇ ਅਫਸਰ ਵੀ ਖੜੇ ਹੋ ਗਏ, ਅੜ ਗਏ, ਤੇ ਫਿਰ ਇਹ ਸਰਕਾਰ ਨੂੰ 10-11 ਮਹੀਨੇ ਵੀ ਕੱਟਣੇ ਔਖੇ ਹੋ ਸਕਦੇ ਨੇ।